ਸੰਗਤ ਜੀ, ਆਪਾਂ ਸ਼ਬਦ ਹਜ਼ਾਰਿਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੀ ਸੰਪੂਰਨ ਸੰਥਿਆ ਹੋ ਗਈ ਸੀ। ਸੋ ਅੱਗੇ ਸ਼ੁਰੂ ਹੁੰਦਾ ਹੈ ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕੌਣ ਤੁਲਾ, ਇੱਥੇ ਵਿਸਰਾਮ ਹੈ। ਤੇਰਾ ਕਵਣ ਸਰਾਫ ਬੁਲਾਵਾ, ਕੌਣ ਗੁਰੂ ਕੈ ਪਹਿ ਦੀਖਿਆ ਲੇਵਾ। ਕੈ ਬੋਲਣਾ ਦਲਾਵਾਂ ਦੇ ਨਾਲ, ਲੇਵਾ ਤੇ ਵਿਸਰਾਮ ਹੈ। ਕੈ ਪਹਿ ਮੁੱਲ ਕਰਾਵਾ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਨਾ। ਭਰਪੂਰ ਨਹੀਂ ਕਹਿਣਾ, ਭਰਪੁਰ, ਭਰਪੁਰ ਪੱਪੇ ਦੇ ਨਾਲ ਪਹਿਲਾਂ ਭੱਬਾ ਹੈ, ਫਿਰ ਪਿੱਛੇ ਪੱਪਾ ਲੱਗਾ ਹੈ, ਇੱਥੇ ਵਿਸਰਾਮ ਹੈ। ਤੂੰ ਆਪੇ ਸਰਬ ਸਮਾਣਾ ਰਹਾਉ। ਮਨ ਤਾ ਰਾਜੀ, ਇਹਨੂੰ ਤਰਾਜੀ ਨਹੀਂ ਕਹਿ ਜਾਣਾ, ਤੱਤੇ ਕੰਨਾ ਲੱਗਾ, ਧਿਆਨ ਰੱਖਣਾ। ਮਨ ਤਾ ਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ, ਘਟ ਹੀ ਭੀਤਰ ਸੋ ਸਹੁ ਤੋਲੀ। ਇੱਥੇ ਵਿਸਰਾਮ ਹੈ। ਇਨ ਬਿਦ ਚਿਤ ਰਹਾਵਾ, ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੂਝੈ। ਦਲਾਵਾਂ ਦੇ ਨਾਲ ਬੂਝੈ ਉਚਾਰਨ ਕਰਨਾ, ਆਪੇ ਬੂਝੈ ਆਪੇ ਹੈ ਵਣਜਾਰਾ। ਅੰਧੁਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਆਵੈ ਤੇ ਦਲਾਵਾਂ ਲੱਗੀਆਂ, ਜਾਵੈ ਤੇ ਵੀ ਦਲਾਵਾਂ ਲੱਗੀਆਂ। ਤਾ ਕੀ ਸੰਗਤ ਨਾਨਕ ਰਹਿੰਦਾ, ਰਹਿੰਦਾ ਨਹੀਂ ਪੜਨਾ। ਕਈ ਸੰਗਤਾਂ ਜਿਹੜੇ ਘਰਾਂ ਵਿੱਚ ਪਾਠ ਕਰਦੀਆਂ, ਜਦੋਂ ਇਸ ਦਾ ਜਾਪ ਕਰਦੀਆਂ ਤੇ ਰਹਿੰਦਾ ਪੜ ਜਾਂਦੀਆਂ, ਧਿਆਨ ਰੱਖਣਾ ਰਹਿੰਦਾ। ਕਿਉ ਕਰ ਮੂੜਾ ਪਾਵੈ, ਪਾਵੇ ਨਹੀਂ ਪੜਨਾ, ਪਾਵੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਲਾਵਲ ਮਹੱਲਾ ਪਹਿਲਾ, ਚੌਪ ਦੇ ਘਰ ਪਹਿਲਾ। ਮੇਰਾ ਤੂੰ ਸੁਲਤਾਨ ਕਹਾ ਹੋ ਮੀਆ, ਤੇਰੀ ਕਵਨ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ। ਇੱਥੇ ਵਿਸਰਾਮ, ਮੈਂ ਮੂਰਖ ਕਹਿਨ ਨਾ ਜਾਈ, ਤੇਰੇ ਗੁਣ ਗਾਵਾ ਦੇਹ ਬੁਝਾਈ। ਦੇਹ ਦੱਦੇ ਲਾਂ ਹਾਹੇ ਸਿਆਰੀ। ਜੈਸੇ ਸੱਚ ਮਹਿ ਰਹੋ ਰਜਾਈ ਰਹਾਉ। ਜੋ ਕਿਛ ਹੋਆ ਸਭ ਕਿਛ ਤੁਝ ਤੇ, ਤੇਰੀ ਸਭ ਅਸਨਾਈ, ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ, ਮੈਂ ਅੰਧੁਲੇ ਕਿਆ ਚਤੁਰਾਈ। ਕਿਆ ਹੋ ਕਥੀ ਕਥੀ ਕਥ ਦੇਖਾ ਮੈਂ, ਅਕਥ ਨਾ ਕਥਨਾ ਜਾਈ। ਦੇਖਾ ਤੇ ਵਿਸਰਾਮ ਹੈ, ਮੈਂ ਤੇ ਜਮਕੀਏ, ਜੋ ਤੁਧ ਭਾਵੈ ਸੋਈ ਆਖਾ। ਇੱਥੇ ਵਿਸਰਾਮ ਹੈ। ਤਿਲ ਤੇਰੀ ਵਡਿਆਈ, ਏਤੇ ਕੂਕਰ ਹਉ ਬੇਗਾਨਾ, ਬੱਬੇ ਲਾਂ ਬੇਗਾਨਾ। ਭੌਕਾ ਹੁਣ ਇੱਥੇ ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ। ਦੋਨੇ ਪਾਠ ਸ਼ੁੱਧ ਹਨ, ਬਿੰਦੀ ਲਾ ਕੇ ਵੀ ਉਚਾਰਨ ਕਰਵਾਏ ਕਰਵਾਉਂਦੇ ਨੇ ਤੇ ਬਿੰਦੀ ਤੋਂ ਰਹਿਤ ਵੀ ਕਰਾਉਂਦੇ ਨੇ। ਭੌਕਾ ਇਹਨੂੰ ਅਧਕ ਲਾ ਕੇ ਕੱਸ ਕੇ ਬੋਲਣਾ ਹੈ ਭੌਕਾ। ਤੇ ਜਿਹੜੀਆਂ ਸੰਗਤਾਂ ਬਿੰਦੀ ਲਾ ਕੇ ਪੜ੍ਹਦੀਆਂ ਭੌਂਕਾ ਕਹਿੰਦੀਆਂ, ਉਹ ਵੀ ਸ਼ੁੱਧ ਉਚਾਰਨ ਹੈ ਤੇ ਕੱਸ ਕੇ ਬੋਲਣਾ ਭੌਕਾ। ਇਸ ਤਨ ਤਾਈ ਭਗਤਹੀਨ ਨਾਨਕ ਜੇ ਹੋਏਗਾ ਤਾਂ ਖਸਮੈ, ਖਸਮੇ ਨਹੀਂ ਪੜ੍ਹਨਾ, ਖਸਮੈ ਨਾਉ ਨਾ ਜਾਈ। ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਨਾਵਾ ਭਾਰਾ ਬੋਲਣਾ। ਏਕ ਸ਼ਬਦ ਮੇਰਾ ਪ੍ਰਾਨ ਬਸਤ ਹੈ, ਹੈ ਤੇ ਬਿਸਰਾਮ ਬਾਹੁੜ, ਬੱਬੇ ਕੰਨਾ ਹਾਏ ਔਂਕੜ, ਬਾਹੁੜ ਜਨਮ ਨਾ ਆਵਾ। ਮਨ ਬੇਧਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੈ, ਜਾਣੇ ਨਹੀਂ ਪੜਨਾ ਜਾਣੈ। ਪੀਰ ਪਰਾਈ ਹਮ ਨਾਹੀ ਚਿੰਤ ਪਰਾਈ ਰਹਾਉ। ਅਗਮਾ ਗੋਚਰ ਲਾਖੇ ਅਪਾਰਾ, ਚਿੰਤਾ ਕਰੋ ਹਮਾਰੀ। ਜਲ ਥਲ ਮਹੀਅਲ ਭਰਪੁਰ ਲੀਣਾ, ਘਟ ਘਟ ਜੋਤ ਤੁਮਾਰੀ। ਸਿੱਖ ਮਤ ਸਭ ਬੁੱਧ ਤੁਮਾਰੀ, ਤੁਮਾਰੀ ਭਾਰਾ ਬਣਨਾ, ਥੱਲੇ ਹਲੰਤ ਲੱਗੀ, ਇਹ ਭਾਰਾ ਸ਼ਬਦ ਹੈ। ਤੁਮਾਰੀ ਮੰਦਰ ਛਾਵਾ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਇੱਥੇ ਵਿਸਰਾਮ। ਗੁਣ ਗਾਵਾ ਨਿਤ ਤੇਰੇ, ਜੀਅ ਜੰਤ ਸਭ ਸਰਨ ਤੁਮਾਰੀ। ਸਰਬ ਚਿੰਨ ਤੁਧ ਪਾਸੇ, ਜੋ ਤੁਧ ਭਾਵੈ, ਭਾਵੇ ਨਹੀਂ ਪੜਨਾ ਭਾਵੈ, ਸੋਈ ਚੰਗਾ। ਇੱਕ ਨਾਨਕ ਕੀ ਅਰਦਾਸੀ। ਸੋ ਸੰਗਤ ਜੀ, ਸ਼ਬਦ ਹਜ਼ਾਰਿਆਂ ਦੀ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।